ਇੰਸਪੈਕਟਰ ਸੂਬਾ ਸਿੰਘ ਦੀ ਇਲਾਜ ਅਧੀਨ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਜਦੋਂ sandeep singh sunny ਦੇ ਵੱਲੋਂ ਸੂਬਾ ਸਿੰਘ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ, ਉਸ ਦੀ ਮੌਤ ਤੋਂ ਬਾਅਦ ਹੁਣ ਚਰਚਾਵਾਂ ਨੇ ਉਸ ਦੇ ਭੋਗ ਦੀਆਂ ਔਰ ਕੀ ਭੋਗ ਪਵੇਗਾ। ਹਾਲਾਂਕਿ ਜਿੱਥੇ ਸ਼ਿਵ ਸੈਨਾ ਸੂਬਾ ਸਿੰਘ ਦੇ ਭੋਗ ਦੇ ਹਮਾਇਤ ਵਿੱਚ ਹੈ, ਉੱਥੇ ਹੀ ਦਮਦਮੀ ਟਕਸਾਲ ਦੇ ਆਗੂਆਂ ਦੇ ਵੱਲੋਂ ਇਸ ਭੋਗ ਦੀ ਪੁਰਜ਼ੋਰ ਵਿਰੋਧਤਾ ਕੀਤੀ ਗਈ ਹੈ। ਇੱਥੋਂ ਤੱਕ ਕਿ ਸ਼ਿਵ ਸੈਨਾ ਨੂੰ ਸਿੱਧੀ ਧਮਕੀ ਦਮਦਮੀ ਟਕਸਾਲ ਦੇ ਵੱਲੋਂ ਦੇ ਦਿੱਤੀ ਗਈ ਹੈ। ਆਖਿਰਕਾਰ ਕੀ ਕਿਹਾ ਗਿਆ, ਆਓ ਸੁਣਦੇ ਹਾਂ।
ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਪਰਮ ਸਤਿਕਾਰਯੋਗ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਾਲਮ, ਬੁੱਚੜ ਅਤੇ ਦਰਿੰਦਾ ਪੁਲਿਸ ਅਫਸਰ ਸੂਬਾ ਸਰਹੰਦ ਕੌਮੀ ਯੋਧੇ ਭਾਈ sandeep singh sunny ਵੱਲੋਂ ਜਦੋਂ ਦਾ ਸੋਧਿਆ ਜਾ ਚੁੱਕਾ ਆ, ਉਦੋਂ ਤੋਂ ਹੀ ਕੁਝ ਮੁਗਲਾਂ ਦੀਆਂ ਔਲਾਦਾਂ ਸ਼ਿਵ ਸੈਨਿਕਾਂ ਨੇ ਬੜਾ ਚੀਕ ਚਿਹਾੜਾ ਪਾਇਆ ਜਾ ਰਿਹਾ ਆ। ਉਹ ਸੂਬੇ ਸਰਹੰਦ ਦੇ ਹੱਕ ਵਿੱਚ ਅਤੇ ਭਾਈ sandeep singh sunny ਦੇ ਵਿਰੋਧ ਵਿੱਚ ਜਿਹੜਾ ਆ ਉਹ ਭੁਗਤ ਰਹੇ ਆ। ਪਰ ਸੱਚ ਜਾਣਿਓ, ਸ਼ਿਵ ਸੈਨਿਕਾਂ ਦੀਆਂ ਚੀਕਾਂ ਸੁਣ ਕੇ ਖਾਲਸਾ ਪੰਥ ਨੂੰ ਬੜਾ ਆਨੰਦ ਆ ਰਿਹਾ ਆ। ਸ਼ਿਵ ਸੈਨਿਕ ਸੂਬਾ ਸਰਹੰਦ ਨੂੰ ਜਾਂ ਸੁਧੀਰ ਸੂਰੀ ਨੂੰ ਭਾਵੇਂ ਸ਼ਹੀਦ ਕਹਿਣ, ਭਾਵੇਂ ਜੋ ਮਰਜ਼ੀ ਕਹਿਣ, ਉਹ ਇਹਨਾਂ ਦੀ ਮਰਜ਼ੀ ਆ। ਪਰ ਸੂਬਾ ਸਰਹੰਦ ਹੋਵੇ ਜਾਂ ਸੂਰੀ ਹੋਵੇ, ਇਹ ਸਿੱਖਾਂ ਦੇ ਦੁਸ਼ਮਣ ਆ। ਇਹ ਇੱਕ ਬੁੱਚੜ ਆ ਜਿਨ੍ਹਾਂ ਨੇ ਸਿੱਖੀ ਦੇ ਖਿਲਾਫ ਝੰਡਾ ਚੁੱਕਿਆ ਹੋਇਆ ਸੀ, ਜਿਹੜੇ ਚਾਹੁੰਦੇ ਸਨ ਕਿ ਇਸ ਪੰਜਾਬ ਦੀ ਧਰਤੀ ਦੇ ਉੱਤੋਂ ਗੁਰੂਆਂ, ਸੂਰਬੀਰਾਂ, ਸ਼ਹੀਦਾਂ ਦੀ ਧਰਤੀ ਤੋਂ ਸਿੱਖੀ ਅਤੇ ਸਿੱਖਾਂ ਦਾ ਜਿਹੜਾ ਨਾਸ ਆ ਉਹ ਹੋ ਜਾਵੇ। ਪਰ ਗੁਰੂ ਕਾ ਖਾਲਸਾ ਜਿਹੜਾ ਆ ਉਹ ਗਰਜਿਆ। ਭਾਈ sandeep singh sunny ਨੇ ਆਪਣਾ ਕੌਮੀ ਫਰਜ਼ ਜਿਹੜਾ ਆ ਉਹ ਨਿਭਾਇਆ ਤੇ ਪਹਿਲਾਂ ਸੂਰੀ ਨੂੰ ਸੋਧਿਆ ਅਤੇ ਬਾਅਦ ਵਿੱਚ ਸੂਰੀ ਦਾ ਹੀ ਇੱਕ ਹੋਰ ਯਾਰ ਨਰਕਾਂ ਨੂੰ ਜਿਹੜਾ ਆ ਉਹ ਤੋਰਿਆ ਆ। ਸੋ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਚੀਕ ਚਿਹਾੜਾ ਪਾਇਆ ਹੋਇਆ ਆ, ਉਹ ਜਦੋਂ ਸੂਬਾ ਸਰਹੰਦ ਜਦੋਂ ਸਾਹਿਬਜ਼ਾਦਿਆਂ ਦੇ ਵੇਲੇ ਹੋਇਆ ਸੀ ਇੱਕ ਸੂਬਾ ਸਰਹੰਦ ਮੁਗਲ ਹਾਕਮ, ਉਦੋਂ ਵੀ ਸੁੱਚਾ ਨੰਦ ਵਰਗੇ ਸਿੱਖ ਕੌਮ ਦੇ ਖਿਲਾਫ ਭੁਗਤਦੇ ਰਹੇ ਆ, ਸਾਹਿਬਜ਼ਾਦਿਆਂ ਦੇ ਖਿਲਾਫ ਜਿਹੜਾ ਆ ਉਹ ਭੁਗਤਦੇ ਰਹੇ ਆ। ਤੇ ਹੁਣ ਵੀ ਜਿਹੜੇ ਸੁੱਚਾ ਨੰਦ ਦੇ ਵਾਰਸ ਆ ਉਹ ਸ਼ਿਵ ਸੈਨਿਕ, ਉਹ ਫਿਰ ਸੂਬਾ ਸਰਹੰਦ ਦੇ ਹੱਕ ਦੇ ਵਿੱਚ ਭੁਗਤ ਰਹੇ ਆ ਤੇ ਕੌਮੀ ਯੋਧਿਆਂ ਦੇ ਖਿਲਾਫ ਜਾਂ ਸਿੱਖ ਕੌਮ ਦੇ ਖਿਲਾਫ ਜਿਹੜਾ ਆ ਉਹ ਭੁਗਤ ਰਹੇ ਆ। ਪਰ ਇਹ ਗੱਲ ਯਾਦ ਰੱਖਿਓ ਕਿ ਜਦੋਂ ਜਦੋਂ ਵੀ ਸੁੱਚਾ ਨੰਦ ਵਰਗੇ, ਜਦੋਂ ਜਦੋਂ ਵੀ ਸੂਬਾ ਸਰਹੰਦ ਵਰਗੇ ਦੁਬਾਰਾ ਜਨਮ ਲੈਣਗੇ ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਵਾਰਸ, ਭਾਈ ਬਾਜ ਸਿੰਘ ਦੇ ਵਾਰਸ, ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਦੇ ਵਾਰਸ ਜਿਹੜੇ ਆ ਉਹ ਵੀ ਫਿਰ ਜੰਮਦੇ ਰਹਿਣਗੇ ਤੇ ਇਹੋ ਜਿਹੇ ਦੁਸ਼ਟਾਂ ਨੂੰ ਜਿਹੜਾ ਸਬਕ ਆ ਉਹ ਸਿਖਾਉਂਦੇ ਰਹਿਣਗੇ। ਸ਼ਿਵ ਸੈਨਿਕਾਂ ਦਾ ਚੀਕ ਚਿਹਾੜਾ ਸੁਣ ਕੇ ਤਾਂ ਇੰਝ ਹੀ ਪ੍ਰਤੀਤ ਹੋ ਰਿਹਾ ਆ ਕਿ ਸਾਡੇ ਅਠਾਰ੍ਹਵੀਂ ਸਦੀ ਦੇ ਜਿਹੜੇ ਸਿੱਖ ਜਰਨੈਲ ਸਨ, ਜਿਵੇਂ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਸਰਦਾਰ ਚੜ੍ਹਤ ਸਿੰਘ ਜੀ ਸ਼ੁਕਰ ਚੱਕੀਆ, ਮਹਾਰਾਜਾ ਰਣਜੀਤ ਸਿੰਘ ਜਾਂ ਹੋਰ ਜਿੰਨੇ ਵੀ ਸੂਰਮੇ ਹੋਏ ਆ, ਉਹ ਮੁਗਲਾਂ ਦੇ ਕੋਲੋਂ, ਅਫਗਾਨਾਂ ਦੇ ਕੋਲੋਂ, ਪਠਾਨਾਂ ਦੇ ਕੋਲੋਂ ਹਿੰਦੂਆਂ ਦੀਆਂ ਬਹੁ ਬੇਟੀਆਂ, ਇਹਨਾਂ ਦੀਆਂ ਜਿਹੜੀਆਂ ਘਰ ਵਾਲੀਆਂ ਆ, ਉਹ ਛੁਡਾ ਕੇ ਲੈ ਕੇ ਆਉਂਦੇ ਰਹੇ ਆ। ਤੇ ਇਹ ਜਿਹੜੇ ਸ਼ਿਵ ਸੈਨਿਕ ਰੌਲਾ ਪਾ ਰਹੇ ਆ, ਜਿਵੇਂ ਸੂਬਾ ਸਰਹੰਦ ਬੁੱਚੜ ਥਾਣੇਦਾਰ ਅਫਸਰ ਦੇ ਹੱਕ ਵਿੱਚ ਭੁਗਤ ਰਹੇ ਆ, ਇਹ ਇੰਝ ਹੀ ਪ੍ਰਤੀਤ ਹੋ ਰਿਹਾ ਕਿ ਇਹ ਉਹਨਾਂ ਮੁਗਲਾਂ, ਅਫਗਾਨਾਂ ਤੇ ਪਠਾਨਾਂ ਦੀ ਜਿਹੜੀ ਆ ਉਹ ਔਲਾਦ ਆ।
ਨਹੀਂ, ਇਹ ਇੱਕ ਚੀਜ਼ ਹੋਰ ਆ, ਤੁਸੀਂ ਇਹ ਵੇਖੋ ਕਿ ਸੂਬਾ ਸਰਹੰਦ ਜਿਹੜਾ ਨਰਕਾਂ ਨੂੰ ਤੋਰ ਦਿੱਤਾ ਭਾਈ sandeep singh sunny ਨੇ।
ਜੀ। ਹੂੰ।
ਇੱਕ ਖਾਲਸਾ ਗੱਲ ਕਹਿੰਦਾ ਹੁੰਦਾ ਵੀ ਝੁੱਕ ਕੇ ਆਏ ਨੂੰ ਦੇਗ ਪੱਕੀ ਤੇ ਚੜ੍ਹ ਕੇ ਆਏ ਨੂੰ ਤੇਗ ਪੱਕੀ।
ਹੂੰ। ਤੇਗ ਪੱਕੀ।
ਤੇ ਆਪਾਂ ਵੇਖਿਆ ਵੀ ਉਹ ਜੇਲ੍ਹ ਦੇ ਵਿੱਚ ਸ਼ਾਇਦ ਉਹਨਾਂ ਨੇ ਦੁਸ਼ਟਾਂ ਨੇ ਸੋਚਿਆ ਹੋਣਾ ਵਾ ਵੀ ਇਹਦੇ ਕੋਲ ਕਿਹੜਾ ਹੁਣ ਪਿਸਤੌਲ ਆ ਤੇ ਆਪਾਂ ਤਿੰਨ ਜਾਣੇ ਆ ਤੇ ਆਪਾਂ ਇਹਦੇ ਗਲ ਪੈ ਜਾਈਏ।
ਹੂੰ। ਹੂੰ।
ਜਦੋਂ ਅਗਲੇ ਪਾਸਿਓਂ ਫਨੀਅਰ ਸੱਪ ਨਿਕਲਿਆ ਤੇ ਉਹਨਾਂ ਦੇ ਵਿੱਚੋਂ ਇੱਕ ਤੇ ਨਰਕਾਂ ਨੂੰ ਤੁਰ ਗਿਆ। ਉਹਨਾਂ ਦੇ ਦਿਮਾਗ ਦੇ ਵਿੱਚ ਇਹੋ ਕਹਾਣੀ ਚੱਲਦੀ ਹੋਣੀ ਆ ਕਿ ਇਹਨੇ ਸੂਰੀ ਨੂੰ ਸਾਡੇ ਜਿਹੜੇ ਨੂੰ ਮਾਰ ਦਿੱਤਾ ਵਾ ਤੇ ਅਸੀਂ ਇਹਦੇ ਗਲ ਪੈ ਜਾਂਗੇ।
ਹੂੰ।
ਪਰ ਅਗਲੇ ਪਾਸੇ ਜਦੋਂ ਉਹਨੇ ਵੀ ਡੌਲੇ ਫੜਕਾਏ ਤੇ ਉਹ ਅਗਲੇ ਪਾਸੇ ਤੋਰ ਦਿੱਤਾ।
ਹੂੰ।
ਤੇ ਹੁਣ ਜਿਹੜੀ ਤੁਸੀਂ ਗੱਲ ਕਹਿੰਦੇ ਹੋ ਵੀ ਸ਼ਿਵ ਸੈਨਾ ਵਾਲਿਆਂ ਦੀ ਵੀ ਇਹ ਇਹਦਾ ਕਿਉਂ ਇਹਦੇ ਪੱਖ 'ਚ ਭੁਗਤ ਰਹੇ ਆ, ਉਹਦਾ ਕਾਰਨ ਆ ਕਿ ਜਿਹੜਾ ਸੂਬਾ ਸਰਹੰਦ ਜਿਹੜਾ ਥਾਣੇਦਾਰ ਸੀ ਨਾ, ਇਹ ਬੜਾ ਬੁੱਚੜ ਤੇ ਅਯਾਸ਼ ਕਿਸਮ ਦਾ ਬੰਦਾ ਸੀਗਾ।
ਹੂੰ। ਹੂੰ।
ਤੇ ਇਹ ਅਯਾਸ਼ ਜਿਹੜਾ ਬੰਦਾ ਸੀਗਾ, ਇਹਨਾਂ ਚੋਂ ਹੀ ਲੋਕਾਂ ਦੀਆਂ ਧੀਆਂ ਭੈਣਾਂ ਚੁੱਕ ਲਿਆਉਂਦਾ ਸੀਗਾ। ਤੇ ਉਹਨਾਂ ਨੇ ਫਿਰ ਜਦੋਂ ਉਹ ਉਹਨਾਂ ਨਾਲ ਮੂੰਹ ਕਾਲਾ ਕਰਦਾ ਸੀਗਾ ਤੇ ਉਹਨਾਂ ਉਸ ਔਰਤਾਂ ਦੇ ਵਿੱਚੋਂ ਸ਼ਿਵ ਸੈਨਾ ਵਾਲਿਆਂ ਨੇ ਜਨਮ ਲਿਆ।
ਜਿਹੜਾ ਬ੍ਰਿਗੇਡੀਅਰ ਸਿਨਹਾ ਸੀ ਨਾ, ਉਹ ਵੀ ਜਦੋਂ ਇੱਥੇ ਖਾੜਕੂਵਾਦ ਸੀ, ਜਦੋਂ ਜੁਝਾਰੂ ਸਿੰਘ ਸਾਡੇ ਇਸ ਧਰਤੀ ਦੇ ਉੱਤੇ ਗਰਜ ਰਹੇ ਸਨ, ਮੈਂ ਤੁਹਾਨੂੰ ਦੱਸਦਾ, ਇਹ ਇਸੇ ਨਾਲ ਹੀ ਗੱਲ ਜੁੜਦੀ ਆ।
ਹਾਂਜੀ, ਨਹੀਂ ਮੈਂ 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 ਤਾਂ ਹੂੰ
ਬ੍ਰਿਗੇਡੀਅਰ ਸਿਨਹਾ ਨੇ ਵੀ ਇਹ ਗੱਲ ਆਖੀ ਸੀ, ਕਹਿੰਦਾ ਸੀ ਕਿ ਮੈਂ ਸਿੱਖ ਕੌਮ ਦੀ ਜਾਂ ਪੰਜਾਬੀਆਂ ਦੀ ਜਿਹੜੀ ਨਸਲ ਆ ਉਹ ਬਦਲ ਦਊਂਗਾ।
ਹੂੰ ਹੂੰ
ਸੋ ਮੈਨੂੰ ਲੱਗਦਾ ਹੈ ਕਿ ਜਿਹੜੀ ਬ੍ਰਿਗੇਡੀਅਰ ਸਿਨਹਾ ਨੇ ਗੱਲ ਆਖੀ ਸੀ ਨਾ ਕਿ ਨਸਲ ਬਦਲ ਦੂੰਗਾ, ਉਹ ਬ੍ਰਿਗੇਡੀਅਰ ਸਿਨਹਾ ਦੇ ਹੀ ਇਹ ਜਿਹੜੇ ਆ ਸ਼ਿਵ ਸੈਨਾ ਵਾਲੇ ਜਿਹੜੇ ਵਾਰਸ ਆ, ਜਿਹੜੀ ਉਹਨੇ ਨਸਲ ਜਿਹੜੀ ਉਹ ਬਦਲੀ ਹੋਈ ਆ।
ਮੈਂ ਤੁਹਾਨੂੰ ਦੱਸਦਾ ਨਾ, ਸੂਬਾ ਸਰਹੰਦ ਉਹਦੇ ਬਾਰੇ ਲੋਕ ਗੱਲਾਂ ਕਰਦੇ ਵੀ ਹੁਣ ਜਿਹੜੇ ਅਸਲ ਉਹਦੇ ਬੱਚੇ ਆ ਉਹਦੇ ਕੁਸਕੇ ਨਹੀਂ।
ਹੂੰ।
ਇਹ ਜਿਹੜੀਆਂ ਨਜਾਇਜ਼ ਔਲਾਦਾਂ ਆ ਨਾ, ਜਿਨ੍ਹਾਂ ਦਾ ਕਿਤੇ ਨਾ ਕਿਤੇ ਇਹਨਾਂ ਨਾਲ ਡੀਐਨਏ ਮਿਲਦਾ ਸੂਬਾ ਸਰਹੰਦ ਵਰਗਿਆਂ ਨਾਲ, ਤੇ ਅਸਲ ਮੁਗਲਾਂ ਦੇ ਨਾਲ ਵੀ ਇਹਨਾਂ ਦਾ ਡੀਐਨਏ ਜਿਹੜਾ ਮੈਚ ਕਰਦਾ।
ਹੂੰ।
ਹੁਣ ਉਹਨਾਂ ਦਾ ਪਿਓ ਮਰਿਆ ਸੂਬਾ ਸਰਹੰਦ, ਉਹਨਾਂ ਨੂੰ ਹੁਣ ਪੀੜ ਹੁੰਦੀ ਆ।
ਹੂੰ। ਹੂੰ।
ਜਦ ਕਿ ਜੇ ਬੋਲਣਾ ਸੀਗਾ ਜਦੋਂ ਇਹ ਕਹਿੰਦੇ ਸਾਡਾ ਪੰਜਾਬ ਸਾਡਾ ਪੰਜਾਬ, ਆਹ ਮਹੀਨਾ ਪਹਿਲਾਂ ਹੜ੍ਹ ਆਏ ਆ, ਉਦੋਂ ਤੇ ਆਪਣੀ ਮਾਂ ਦੇ ਘੱਗਰੇ 'ਚ ਵੜੇ ਰਹੇ, ਪਤਾ ਨਹੀਂ ਉੱਥੋਂ ਕੀ ਵੇਂਹਦੇ ਰਹੇ ਘੱਗਰੇ ਦੇ ਵਿੱਚੋਂ ਆਪਣੀ ਮਾਂ ਦੇ ਚੋਂ, ਉਦੋਂ ਤੇ ਇਹ ਬੋਲੇ ਨਾ।
ਹੂੰ। ਹੂੰ।
ਤੇ ਅੱਜ ਜਦੋਂ ਉਹਦੇ ਥੱਪੜੇ ਜੇ ਵੱਜੇ ਆ ਸੂਬਾ ਸਰਹੰਦ ਦੇ ਤੇ ਉਹ ਨਰਕਾਂ ਨੂੰ ਤੁਰ ਗਿਆ, ਤੇ ਹੁਣ ਇਹਨਾਂ ਨੂੰ ਕਿੱਡਾ ਹੇਜ ਆਉਣ ਡਿਆ ਵਾ।
ਇਹਨਾਂ ਨੂੰ ਬਹੁਤਾ ਜ਼ਿਆਦਾ ਹੇਜ ਆ ਰਿਹਾ ਕਿ ਇਹਨਾਂ ਨੂੰ ਲੱਗਦਾ ਕਿ ਅਸਲੀ ਪਿਓ ਹੀ ਇਹਨਾਂ, ਹਾਲਾਂਕਿ ਜਿਹੜਾ ਪੁਲਿਸ ਵੈਲਫੇਅਰ ਐਸੋਸੀਏਸ਼ਨ ਵਾਲੇ ਆ, ਉਹਨਾਂ ਨੇ ਵੀ ਇਹ ਗੱਲ ਕਹਿ ਦਿੱਤੀ ਹੋਈ ਹੈ ਕਿ ਜਿਹੜੇ ਦਾਗੀ ਅਫਸਰ ਹੈਗੇ ਆ ਜਾਂ ਬਦਨਾਮ ਹੈਗੇ ਆ ਜਾਂ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਆ, ਉਹ ਕਹਿੰਦੇ ਅਸੀਂ ਵੀ ਉਹਨਾਂ ਦੇ ਭੋਗ ਤੇ ਸ਼ਾਮਲ ਨਹੀਂ ਹੋਵਾਂਗੇ।
ਹਾਂ ਬਿਲਕੁਲ, ਹਾਂਜੀ।
ਇਹ ਕਹਿੰਦੇ ਸੰਸਕਾਰ ਅਸੀਂ ਕਰਾਵਾਂਗੇ, ਦੂਜੇ ਸ਼ਿਵ ਸੈਨਾ ਵਾਲੇ ਕਹਿੰਦੇ ਭੋਗ ਤੇ ਅਸੀਂ ਜਾਵਾਂਗੇ ਕਹਿੰਦੇ।
ਉਹ ਬਾਈ ਜੀ ਇੱਕ ਤੇ ਇੱਕ ਮੈਂ ਪੋਸਟ ਪੜ੍ਹੀ ਆ, ਪਤਾ ਨਹੀਂ ਰੱਬ ਜਾਣੇ ਝੂਠੀ ਆ ਕਿ ਸੱਚੀ ਆ, ਕਿ ਸ਼ਿਵ ਸੈਨਾ ਵਾਲਿਆਂ ਨੇ ਕਿਹਾ ਵੀ ਜੇ ਸਿੱਖ ਰੀਤੀ ਰਿਵਾਜਾਂ ਦੇ ਨਾਲ ਇਹਦਾ ਭੋਗ ਨਹੀਂ ਪਊਗਾ ਤਾਂ ਅਸੀਂ ਗਰੁੜ ਪੁਰਾਣ ਕੁਛ ਇਹਨਾਂ ਦੀ ਕਥਾ ਹੁੰਦੀ ਆ, ਅਸੀਂ ਉਹਦਾ ਉਹਦਾ ਜਿਹੜਾ ਪਾਠ ਕਰਾਂਗੇ।
ਹੂੰ। ਹੂੰ। ਨਹੀਂ, ਅਸੀਂ ਤਾਂ ਕਹਿੰਦੇ ਭਾਵੇਂ ਇਹ ਇਹਨਾਂ ਦੀ ਮਰਜ਼ੀ, ਭਾਵੇਂ ਰਮਾਇਣ ਦਾ ਪਾਠ ਕਰਾਉਣ, ਭਾਵੇਂ ਗਰੜ ਦਾ, ਚਾਹੇ ਇਹ ਕੋਈ ਜੱਗ ਕਰਵਾਉਣ, ਇਹ ਇਹਨਾਂ ਦੀ ਮਰਜ਼ੀ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਹੂੰ।
ਉਹ ਜਦੋਂ ਬੰਦਾ ਹੀ ਉਹ ਇਹਨਾਂ ਦਾ ਸੀ, ਹਿੰਦ ਹਕੂਮਤ ਨੂੰ ਖੁਸ਼ ਕਰਨ ਦੇ ਵਾਸਤੇ ਸੂਬਾ ਸਰਹੰਦ ਬੁੱਚੜ ਥਾਣੇਦਾਰ ਨੇ ਇੰਨਾ ਕੁਝ ਕੀਤਾ ਸੀ, ਤੇ ਹੁਣ ਵੀ ਉਹਨਾਂ ਨੂੰ ਲੱਗਦਾ ਸੀ ਕਿ sandeep singh sunny ਦੇ ਉੱਤੇ ਜੇਲ੍ਹ ਦੇ ਵਿੱਚ ਹਮਲਾ ਕਰਕੇ ਤੇ ਅਸੀਂ ਹਿੰਦ ਹਕੂਮਤ ਦੀਆਂ ਖੁਸ਼ੀਆਂ ਪ੍ਰਾਪਤ ਕਰ ਲਵਾਂਗੇ, ਸਾਡੀਆਂ ਜਿਹੜੀਆਂ ਸਜ਼ਾਵਾਂ ਆ ਉਹ ਮਾਫ ਹੋ ਜਾਣਗੀਆਂ।
ਹਾਂਜੀ ਹਾਂਜੀ ਬਿਲਕੁਲ। ਹੂੰ ਹਾਂ ਹਾਂ ਆ ਵੀ ਬਿਲਕੁਲ ਆ ਵੀ ਸਾਨੂੰ ਜਿਹੜੀਆਂ ਮੁਗਲਾਂ ਦੀਆਂ ਔਲਾਦਾਂ ਨੇ ਨਾ, ਜਿਹੜੇ ਬਾਂਦਰ ਸੈਨਾ ਵਾਲੇ, ਉਹਨਾਂ ਨੇ ਤੇ ਹੱਥਾਂ ਤੇ ਚੁੱਕ ਲੈਣਾ, ਸਾਡੀ ਬੱਲੇ ਬੱਲੇ ਕਰ ਦੇਣੀ ਆ।
ਹੂੰ ਹੂੰ
ਤੇ ਬੱਲੇ ਬੱਲੇ ਥਾਂ ਤੇ ਉਹ ਤੇ ਕਲਪ ਉੱਠੇ।
ਜੀ। ਹੂੰ
ਉਹਨਾਂ ਦਾ ਤੇ ਵੇਖੋ ਸੂਬਾ ਸਰਹੰਦ ਜਿਹੜਾ ਇੱਕ ਨਜਾਇਜ਼ ਪਿਓ ਸੀਗਾ ਵਿੱਚੋਂ ਉਹਨਾਂ ਦਾ ਕਈਆਂ ਦਾ, ਉਹ ਗੱਡੀ ਚਾੜ੍ਹ ਦਿੱਤਾ ਉਹਨਾਂ ਨੇ।
ਬਿਲਕੁਲ ਬਿਲਕੁਲ। ਬਾ
ਤੇ ਉਹ ਉਹ ਹੁਣ ਕਲਪਦੇ ਆ। ਤੇ ਮੈਂ ਬਾਂਦਰ ਸੈਨਾ ਵਾਲਿਆਂ ਨੂੰ ਕਹਿਣਾ ਵਾਂ ਵੀ ਇੱਥੇ ਤੁਸੀਂ ਵੀਡੀਓ ਵਾਡੀਓ ਛੱਡੋ, ਅਸੀਂ ਵੀ ਵੀਡੀਓ ਤੁਹਾਨੂੰ ਜਵਾਬ ਨਾ ਦਈਏ ਤੇ ਆ ਜਾਓ, ਕਿੱਥੇ ਮਿਲਣਾ ਜੇ, ਤੁਸੀਂ ਵੀ ਦੋ ਆ ਜਿਓ ਤੇ ਅਸੀਂ ਵੀ ਦੋ ਆ ਜਾਂਗੇ। ਸਾਡੇ ਕੋਲ ਤੇ ਰਵਾਇਤੀ ਸ਼ਸਤਰ ਆ, ਸਾਡੀਆਂ ਕਿਰਪਾਨਾਂ, ਤੇ ਤੁਸੀਂ ਜਿਹੜਾ ਆਪਣਾ ਤਰਸੂਲ ਤਸਾਹ ਲਿਆਉਣਾ ਹੋਊਗਾ ਫੜ ਕੇ ਲੈ ਆਇਓ ਤੇ ਤੁਹਾਨੂੰ ਦੱਸ ਦਾਂਗੇ ਵੀ ਖਾਲਸਾ ਕਿੱਥੇ ਵੱਸਦਾ ਆ, ਤੁਹਾਨੂੰ ਪੂਰੀ ਜਿਹੜੀ ਜਾਣਕਾਰੀ ਉਹ ਦੇ ਦਾਂਗੇ।
ਜੀ। ਅਸੀਂ ਖੁੱਲ੍ਹੇਆਮ ਰੂਪ ਦੇ ਵਿੱਚ ਕਹਿੰਦੇ ਆ ਕਿ ਅਸੀਂ ਵੀ ਪ੍ਰਸ਼ਾਸਨ ਨੂੰ ਲਿਖ ਕੇ ਦੇ ਦਿੰਦੇ ਆ, ਤੁਸੀਂ ਵੀ ਲਿਖ ਕੇ ਦੇ ਦਿਓ, ਪ੍ਰਸ਼ਾਸਨ ਵਿੱਚ ਨਾ ਆਵੇ। ਆ ਜਿੰਨੇ ਵੀ ਸ਼ਿਵ ਸੈਨਿਕ ਹੋਰ ਰੌਲਾ ਪਾ ਰਹੇ ਆ ਸਿੱਖ ਕੌਮ ਦੇ ਖਿਲਾਫ, ਇਹ ਜਿੱਥੇ ਮਰਜ਼ੀ ਜਿਹੜਾ ਆ ਸਮਾਂ ਵੇਖ ਲੈਣ ਤੇ ਜਿੱਥੇ ਮਰਜ਼ੀ ਜਿਹੜਾ ਆ ਉਹ ਟੱਕਰ ਲੈਣ, ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਜਵਾਬ ਆ ਉਹ ਦੇ ਦਿਆਂਗੇ। ਪਰ ਅਸੀਂ ਸਿੱਖ ਕੌਮ ਦੇ ਖਿਲਾਫ ਇਹਨਾਂ ਨੂੰ ਇੱਕ ਵੀ ਜਿਹੜਾ ਲਫ਼ਜ਼ ਆ ਉਹ ਨਹੀਂ ਬੋਲਣ ਦੇਵਾਂਗੇ। ਸੁਧੀਰ ਸੂਰੀ ਜੇਕਰ ਮਰਿਆ ਆ ਤੇ ਆਪਣੀ ਬਕਵਾਸ ਦੇ ਕਰਕੇ ਜਿਹੜਾ ਆ ਉਹ ਮਰਿਆ ਆ।
ਬਿਲਕੁਲ ਬਿਲਕੁਲ ਹਾਂਜੀ।
ਜਿੰਨੀ ਉਹ ਬਕਵਾਸ ਕਰਦਾ ਸੀ ਸਿੱਖ ਕੌਮ ਦੀਆਂ ਧੀਆਂ ਭੈਣਾਂ ਦੇ ਖਿਲਾਫ, ਗੁਰੂ ਘਰ ਦੇ ਖਿਲਾਫ, ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਖਿਲਾਫ, ਦਰਬਾਰ ਸਾਹਿਬ ਦੇ ਖਿਲਾਫ, ਇੱਥੋਂ ਤੱਕ ਕਿ ਸਾਡੇ ਕੌਮੀ ਨਾਇਕ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਖਿਲਾਫ, ਸੰਤ ਜਰਨੈਲ ਸਿੰਘ ਜੀ ਸਾਡੇ ਦਿਲਾਂ ਦੇ ਵਿੱਚ ਜਿਹੜਾ ਆ ਚੌਂਕੜਾ ਮਾਰ ਕੇ ਬੈਠੇ ਹੋਏ ਆ। ਉਹ ਵੀਹਵੀਂ ਸਦੀ ਦੇ ਮਹਾਨ ਸਿੱਖ ਆ, ਜਰਨੈਲਾਂ ਦੇ ਜਰਨੈਲ ਆ। ਉਹਨਾਂ ਦੇ ਖਿਲਾਫ ਸਿੱਖ ਕੌਮ ਇੱਕ ਵੀ ਜਿਹੜਾ ਲਫ਼ਜ਼ ਆ ਉਹ ਸਹਿਣ ਨਹੀਂ ਕਰੇਗੀ, ਚਾਹੇ ਕੋਈ ਵੀ ਬੋਲੇ। ਤੇ ਜਿਹੜਾ ਸੂਬਾ ਸਰਹੰਦ ਮਰਿਆ ਆ ਉਹ ਵੀ ਆਪਣੇ ਗਲਤੀਆਂ ਕਰਕੇ, ਆਪਣੇ ਪਾਪਾਂ ਕਰਕੇ, ਆਪਣੇ ਗੁਨਾਹਾਂ ਕਰਕੇ ਜਿਹੜਾ ਆ ਉਹ ਮਰਿਆ ਆ। ਤੇ ਇਹੀ ਜਿਹੜਾ ਖਾਲਸਾ ਇਨਸਾਫ ਆ ਉਹ ਸੂਬਾ ਸਰਹੰਦ ਦੇ ਨਾਲ ਜਿਹੜਾ ਆ ਉਹ ਇੱਕ ਨਾ ਇੱਕ ਦਿਨ ਹੋਣਾ ਸੀ, ਤੇ ਭਾਈ sandeep singh sunny ਨੇ ਆਪਣਾ ਜਿਹੜਾ ਫਰਜ਼ ਆ ਉਹ ਨਿਭਾ ਦਿੱਤਾ। ਸੂਬਾ ਸਰਹੰਦ ਉਹਨੂੰ ਤਾਂ ਹੀ ਕਿਹਾ ਜਾਂਦਾ ਸੀ, ਉਹ ਆਪਣੇ ਆਪ ਨੂੰ ਵੀ ਸੂਬਾ ਸਰਹੰਦ ਕਹਿੰਦਾ ਸੀ ਤੇ ਸਿੱਖ ਸੰਗਤਾਂ ਵੀ ਉਹਨਾਂ ਨੂੰ ਸੂਬਾ ਸਰਹੰਦ ਉਹਨੂੰ ਇਸੇ ਕਰਕੇ ਕਹਿੰਦੀਆਂ ਸੀ ਕਿਉਂਕਿ ਜਿਵੇਂ ਸੂਬੇ ਸਰਹੰਦ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਉਸੇ ਤਰ੍ਹਾਂ ਇਸ ਸੂਬੇ ਸਰਹੰਦ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪੂਰਾ ਜਿਹੜਾ ਆ ਜ਼ੁਲਮ ਮਚਾਇਆ ਹੋਇਆ ਸੀ।
ਦੇਖੋ
ਇੱਥੋਂ ਤੱਕ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜਦੋਂ ਸ੍ਰੀ ਅਖੰਡ ਪਾਠ ਸਾਹਿਬ ਚੱਲ ਰਿਹਾ ਹੁੰਦਾ ਸੀ ਤੇ ਚੱਲਦੇ ਸ੍ਰੀ ਅਖੰਡ ਪਾਠ ਸਾਹਿਬ ਦੇ ਵਿੱਚੋਂ ਪਾਠੀ ਸਿੰਘਾਂ ਨੂੰ, ਗ੍ਰੰਥੀ ਸਿੰਘਾਂ ਨੂੰ ਚੁੱਕ ਕੇ ਜਿਹੜਾ ਉਹ ਲੈ ਜਾਂਦਾ ਸੀ। ਕਿੰਨੇ ਅਖੰਡ ਪਾਠ ਸਾਹਿਬ ਇਹਨੇ ਜਿਹੜੇ ਖੰਡਿਤ ਕੀਤੇ। ਇਹ ਸ਼ਰਾਬਾਂ ਪੀ ਕੇ ਇਹਨੇ ਪਤਾ ਨਹੀਂ ਕਿੰਨੀਆਂ ਸਾਡੀਆਂ ਧੀਆਂ ਭੈਣਾਂ ਦੀ ਥਾਣਿਆਂ ਦੇ ਵਿੱਚ ਜਿਹੜੀ ਪੱਤ ਆ ਉਹ ਰੋਲੀ ਹੋਣੀ ਆ। ਕਿਸੇ ਦੇ ਸਿਰ ਦੇ ਵਿੱਚ ਇਹਨੇ ਜਿਹੜੇ ਕਿੱਲ ਠੋਕ ਦਿੱਤੇ ਤੇ ਬੁੱਚੜ ਥਾਣੇਦਾਰ ਸੂਬਾ ਸਰਹੰਦ ਦਾ ਹੀ ਜਿਹੜਾ ਦੂਜਾ ਯਾਰ ਸੀ ਸਵਰਨ ਘੋਟਣਾ, ਉਹਨੇ ਭਾਈ ਗੁਰਦੇਵ ਸਿੰਘ ਦੇਬੂ ਨੂੰ ਗਰਮ ਕੜਾਹੇ ਵਿੱਚ ਜਿਹੜਾ ਉਬਾਲ ਕੇ ਜਿਹੜਾ ਸ਼ਹੀਦ ਆ ਉਹ ਕੀਤਾ ਸੀ।
ਹਾਂ, ਬਿਲਕੁਲ ਬਿਲਕੁਲ ਕੀਤਾ ਸੀ।
ਅਸੀਂ ਇਹਨਾਂ ਦੇ ਜ਼ੁਲਮਾਂ ਨੂੰ ਭੁੱਲ ਨਹੀਂ ਸਕਦੇ ਜੋ ਇਹੋ ਜਿਹੇ ਬੁੱਚੜਾਂ ਨੇ ਜਿਹੜੇ ਜ਼ੁਲਮ ਆ ਉਹ ਕਮਾਏ। ਤੁਸੀਂ ਨਾ ਤਾਂ ਬਾਬਾ ਚਰਨ ਸਿੰਘ ਜੀ ਖਾਲਸੇ ਦਾ,
ਇੱਕ ਮੈਂ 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 ਤੁਹਾਨੂੰ ਉਸੇ ਗੱਲ ਤੇ ਲਿਆਉਣ ਲੱਗਾ ਵਾਂ ਕਿ ਜਿਹੜਾ ਬੁੱਚੜ ਸਵਰਨ ਘੋਟਣਾ ਸੀਗਾ, ਜਦੋਂ ਉਹਦਾ ਭੋਗ ਪੈਣਾ ਸੀਗਾ ਤੇ ਸਾਡੇ ਜਿਹੜੇ ਦੋ ਖਾਲਸੇ ਆ, ਸਾਡੀ ਫੈਡਰੇਸ਼ਨ ਦੇ ਜਿਹੜੇ ਸਾਬਕਾ ਪ੍ਰਧਾਨ ਹੈ ਭਾਈ ਬਲਵੰਤ ਸਿੰਘ ਗੋਪਾਲਾ, ਉਹਨਾਂ ਨੇ ਤੇ ਉਹਨਾਂ ਦੇ ਇੱਕ ਸਾਥੀ ਨੇ ਉਹਦਾ ਭਾਈ ਸਤਨਾਮ ਸਿੰਘ ਮਨਾਵਾ ਨੇ ਜਲੰਧਰ ਵਿੱਚ ਉਹਦਾ ਭੋਗ ਨਹੀਂ ਸੀ ਪੈਣ ਦਿੱਤਾ ਤੇ ਸਿੱਖ ਰਵਾਇਤਾਂ ਅਨੁਸਾਰ।
ਭਾਈ ਸਤਨਾਮ ਸਿੰਘ ਮਨਾਵਾ ਹੂੰ
ਤੇ ਅੱਜ ਵੀ ਚਲੋ ਇਹ ਸਾਰੇ ਪਿੱਛੇ ਹਟ ਗਏ ਆ, ਕੋਈ ਵੀ ਗ੍ਰੰਥੀ ਉਹਨਾਂ ਨੂੰ ਨਹੀਂ ਮਿਲਿਆ, ਕੋਈ ਰਾਗੀ ਨਹੀਂ ਮਿਲਿਆ, ਜਿਹੜੇ ਪੁਲਿਸ ਵੈਲਫੇਅਰ ਵਾਲੇ ਉਹ ਵੀ ਪਿੱਛੇ ਹਟ ਗਏ ਆ। ਤੇ ਜੇ ਬਾਂਦਰ ਸੈਨਾ ਚਾਹੁੰਦੀ ਆ ਕੁਝ ਕਰਨਾ ਤੇ ਆ ਜਾਓ, ਆ ਉਹਦਾ ਪਿੰਡ ਆ ਤਰਨਤਾਰਨ ਸਾਹਿਬ ਦੇ ਵਿੱਚ, ਤੇ ਜੇ ਤੁਹਾਡੀਆਂ ਲੱਤਾਂ ਭਾਰ ਝੱਲਦੀਆਂ ਵਾ ਤੇ ਆ ਜਾਓ, ਉਹਦਾ ਭੋਗ ਪਾ ਕੇ ਵਿਖਾ ਦਿਓ ਤੇ ਤੁਹਾਨੂੰ ਦੱਸ ਦਾਂਗੇ ਕੀ ਭਾਅ ਵਿਕਦੀ ਆ। ਉਸ ਤਰ੍ਹਾਂ ਪੰਜਾਹ ਵਾਰੀ ਤੁਹਾਨੂੰ ਨਾਸਾਂ ਬੰਦ ਕੀਤੀਆਂ, ਤੁਹਾਨੂੰ ਭਜਾਇਆ, ਟਾਈਮ ਦੇ ਕੇ ਤੁਸੀਂ ਨਹੀਂ ਆਏ। ਆ ਬਾਂਦਰ ਸੈਨਾ ਵਾਲੇ ਜਿਹੜੇ ਉਹਨਾਂ ਦੀ ਗੱਲ ਹੋ ਰਹੀ ਆ।
ਆ ਸੰਨ ਦੋ ਹਜ਼ਾਰ ਛੇ ਦੇ ਵਿੱਚ ਇਹਨਾਂ ਨੇ ਬੜਾ ਰੌਲਾ ਪਾਇਆ ਸੀ ਤੇ ਜਿਹੜਾ ਸ਼ਿਵ ਸੈਨਾ ਦਾ ਕੁੱਕੂ ਪ੍ਰਧਾਨ ਸੀ ਤਰਨ ਤਾਰਨ ਦੇ ਵਿੱਚ ਭਾਈ ਬਲਵੰਤ ਸਿੰਘ ਗੋਪਾਲਾ ਨੇ ਉਹਦਾ ਜਿਹੜਾ ਸਿਰ ਆ ਉਹ ਪਾੜਿਆ ਸੀ।
ਹਾਂਜੀ, ਤੇ ਜੇ ਤੁਸੀਂ ਆਓਗੇ ਤਰਨਤਾਰਨ ਦੀ ਧਰਤੀ ਤੇ ਆਓਗੇ ਉਹਦਾ ਬੁੱਚੜ ਦਾ ਭੋਗ ਪਾਉਣ ਵਾਸਤੇ, ਤੇ ਮੈਂ ਤੁਹਾਨੂੰ ਗਰੰਟੀ ਨਾਲ ਲਿਖ ਕੇ ਦਿੰਦਾ ਵਾਂ, ਤੁਹਾਡੇ ਮਨਾਂ ਦੇ ਵਿੱਚ ਜਿਹੜੀ ਚੀਜ਼ ਹੈ ਨਾ, ਤੁਸੀਂ ਸੂਰੀ ਤੋਂ ਵੱਖ ਹੋ ਗਏ ਜੇ, ਤੁਹਾਡਾ ਸੂਰੀ ਨਾਲ ਮੇਲ ਵੀ ਕਰਾ ਦਿਆਂਗੇ। ਜਾਓ, ਤੁਹਾਡਾ ਸੂਰੀ ਨਾਲ ਪੱਕਾ ਮੇਲ ਕਰਾਵਾਂਗੇ, ਤੁਸੀਂ ਆ ਜਾਓ ਤਰਨਤਾਰਨ ਸਾਹਿਬ ਉਹਦੇ ਭੋਗ ਤੇ। ਤੁਸੀਂ ਕਹੋ ਵੀ ਅਸੀਂ ਉਹਦਾ ਕਿਸੇ ਰਵਾਇਤਾਂ ਅਨੁਸਾਰ ਪਾਉਣਾ ਵਾ ਤੇ ਸੌ ਪਰਸੈਂਟ ਆ ਤੁਹਾਡਾ ਸੂਰੀ ਨਾਲ ਵੀ ਮੇਲ ਕਰਾਵਾਂਗੇ।
ਜੇਕਰ ਤੁਸੀਂ ਸਿੱਖ
ਤੇ ਆ ਜਿਹੜਾ ਬੁੱਚੜ ਗਿਆ ਵਾ, ਜਿਹੜਾ ਸੂਬਾ ਸਰਹੰਦ ਆਪਣੇ ਆਪ ਨੂੰ ਕਹਿੰਦਾ, ਇਹਦੇ ਨਾਲ ਵੀ ਤੁਹਾਡਾ ਮੇਲ ਕਰਾ ਦਿਆਂਗੇ, ਇਹਦੇ ਲਾਗੇ ਬੈਠੇ ਰਹੋ ਇਹਨਾਂ ਦੋਵਾਂ ਦੇ ਤੋਂ।
ਜਿਵੇਂ ਸਵਰਨ ਘੋਟਣੇ ਦਾ ਜਿਹੜਾ ਭੋਗ ਆ ਸਿੰਘਾਂ ਨੇ ਰੋਕਿਆ ਸੀ, ਸੂਬਾ ਸਰਹੰਦ ਦਾ ਭੋਗ ਵੀ ਜਿਹੜਾ ਆ ਉਹ ਇਸੇ ਤਰ੍ਹਾਂ ਜਿਹੜਾ ਰੋਕਿਆ ਜਾਏਗਾ। ਉਹਦਾ ਜਿਹੜਾ ਭੋਗ ਆ ਉਹ ਕਿਸੇ ਕਿਸਮ ਦੇ ਉੱਤੇ ਵੀ ਜਿਹੜਾ ਆ ਉਹ ਨਹੀਂ ਪੈਣ ਦਿੱਤਾ ਜਾਏਗਾ। ਜਿਹਨੇ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਸੀ, ਫੌਜਾਂ ਦੇ ਜਰਨੈਲ ਵਿੱਚੋਂ ਇੱਕ ਸੀ ਰਣਜੀਤ ਦਿਆਲ, ਭਾਰਤੀ ਹਾਕਮਾਂ ਦਾ ਜਿਹੜਾ ਕਰਿੰਦਾ, ਉਹ ਵੀ ਜਦੋਂ ਮਰਿਆ ਸੀ ਨਾ ਤੇ ਗੁਰੂ ਘਰ ਵਾਲਿਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਸਰੂਪ ਨਹੀਂ ਦਿੱਤਾ ਸੀ।
ਬਿਲਕੁਲ ਬਿਲਕੁਲ, ਹਾਂਜੀ।
ਕੇ ਪੀ ਐਸ ਗਿੱਲ ਜਦੋਂ ਮਰਿਆ ਸੀ ਤੇ ਉਦੋਂ ਸ਼੍ਰੋਮਣੀ ਕਮੇਟੀ ਦੇ ਅਤੇ ਸਰਬੱਤ ਖਾਲਸਾ ਦੇ ਦੋਵਾਂ ਜਥੇਦਾਰਾਂ ਨੇ ਉਹਦਾ ਵਿਰੋਧ ਕੀਤਾ ਸੀ ਕਿ ਕੋਈ ਵੀ ਸਿੱਖ ਰਵਾਇਤਾਂ ਅਨੁਸਾਰ ਉਹਦੀਆਂ ਜਿਹੜੀਆਂ ਰਸਮਾਂ ਆ ਉਹ ਨਾ ਕਰੇ, ਕੋਈ ਵੀ ਰਾਗੀ ਪਾਠੀ ਸਿੰਘ ਅਰਦਾਸ ਨਾ ਕਰੇ, ਅਖੰਡ ਪਾਠ ਸਾਹਿਬ ਨਾ ਕਰੇ।
ਹਜੇ ਕਿ ਹਜੇ ਕਿ ਉਹ ਬਾਦਲਾਂ ਦਾ ਯਾਰ ਸੀਗਾ ਪੱਕਾ।
ਬਾਦਲ ਕਿਆਂ ਦੇ ਤਾਂ ਸਾਰੇ ਯਾਰ, ਸਵਰਨ ਘੋਟਣਾ ਵੀ ਉਹਨਾਂ ਦਾ ਯਾਰ ਆ, ਸੂਬਾ ਸਰਹੰਦ ਵੀ ਉਹਨਾਂ ਦਾ ਯਾਰ ਆ, ਇਜ਼ਹਾਰ ਆਲਮ ਵੀ ਯਾਰ ਆ, ਸੁਮੇਧ ਸੈਣੀ ਵੀ ਉਹਨਾਂ ਦਾ ਯਾਰ ਆ।
ਹਾਂਜੀ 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 ਬਿਲਕੁਲ।
ਆ ਹੁਣ ਭਈਆਂ ਦਾ ਜਿਹੜਾ ਰੌਲਾ ਆ, ਪ੍ਰਵਾਸੀਆਂ ਦਾ ਰੌਲਾ ਚੱਲ ਰਿਹਾ ਆ, ਤੇ ਉਹ ਜਿਹੜਾ ਸਿੱਖਾਂ ਨੂੰ ਧਮਕੀ ਦੇ ਰਿਹਾ ਉਹ ਵੀ ਬਾਦਲ ਕਿਆਂ ਦਾ ਯਾਰ ਆ।
ਉਹਦੇ 'ਚ ਵੀ ਉਹ ਉਹ ਬਾਦਲਾਂ ਦਾ ਯਾਰ ਹੀ। ਜਿਹੜਾ ਸਿੱਖਾਂ ਦਾ ਦੁਸ਼ਮਣ ਹੋਊਗਾ ਉਹ ਬਾਦਲਾਂ ਦਾ ਯਾਰ ਹੋਊਗਾ। ਉਹ ਸ਼ਿਵ ਸੈਨਾ ਵਾਲਿਆਂ ਦਾ ਜਿਹੜਾ ਬਾਂਦਰ ਸੈਨਾ ਵਾਲਿਆਂ ਦਾ, ਮਾਫ ਕਰਿਓ, ਸ਼ਿਵ ਸੈਨਾ ਬੜਾ, ਸ਼ਿਵ ਜਿਹੜਾ ਨਾ ਉਹ ਬੜਾ ਉੱਚਾ ਸੁੱਚਾ ਲਫ਼ਜ਼ ਆ, ਉਹ ਨਹੀਂ ਆਪਾਂ ਕਹਿਣਾ, ਬਾਂਦਰ ਸੈਨਾ ਕਹਿਣਾ ਆ, ਵੀ ਬਾਂਦਰ ਸੈਨਾ ਵਾਲਿਆਂ ਦਾ ਉਹ ਯਾਰ ਹੀ ਨਿਕਲੂਗਾ।
ਸੋ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਸ਼ਿਵ ਸੈਨਾ ਵਾਲਿਆਂ ਨੂੰ ਕਿ ਉਹ ਆਪਣੀਆਂ ਭੈੜੀਆਂ ਹਰਕਤਾਂ ਤੋਂ ਜਿਹੜਾ ਬਾਜ਼ ਆ ਉਹ ਆਉਣ। ਸੁਧੀਰ ਸੂਰੀ ਨੇ ਵੀ ਬੜੀ ਅੱਤ ਚੁੱਕੀ ਹੋਈ ਸੀ, ਉਹ ਵੀ ਸਿੱਖ ਕੌਮ ਦੇ ਖਿਲਾਫ ਭੁਗਤਦਾ ਸੀ ਤੇ ਉਹਨੂੰ ਆਪਣਾ ਜਿਹੜਾ ਹਸ਼ਰ ਆ ਉਹ ਭੁਗਤਣਾ ਪਿਆ। ਤੇ ਤੁਹਾਨੂੰ ਆਪਣੇ ਮੂੰਹ ਦੇ ਉੱਤੇ ਜਿਹੜੀਆਂ ਛਿਕਲੀਆਂ ਆ ਉਹ ਪਾਉਣੀਆਂ ਚਾਹੀਦੀਆਂ ਆ ਕਿ ਬਾਅਦ ਵਿੱਚ ਜੋ ਚੀਕਾਂ ਮਾਰਦੇ ਹੋ, ਬਾਅਦ ਵਿੱਚ ਕਹਿੰਦੇ ਹੋ ਕਿ ਸਾਨੂੰ ਜਿਹੜੀਆਂ ਆ ਉਹ ਜਿਹੜੀਆਂ ਜੈਕਟਾਂ ਚਾਹੀਦੀਆਂ ਆ, ਸਾਨੂੰ ਸਿਕਿਉਰਿਟੀਆਂ ਚਾਹੀਦੀਆਂ ਆ। ਸੋ ਪਹਿਲਾਂ ਹੀ ਉਹਨਾਂ ਇੱਕ ਲੁਧਿਆਣੇ ਦਾ ਇੱਕ ਗੰਦ ਆ ਗੁਰਸਿਮਰਨ ਮੰਡ, ਉਹ ਵੀ ਬੜੀ ਬਕਵਾਸ ਕਰਦਾ ਆ।
ਹਾਂਜੀ ਹਾਂਜੀ
ਸੋ ਉਹ ਵੀ ਆਪਣੀ ਜਿਹੜੀ ਬਕਵਾਸ ਆ ਉਹ ਬੰਦ ਕਰ ਲਵੇ ਤੇ ਬਾਅਦ ਵਿੱਚ ਜੇਕਰ ਖਾਲਸੇ ਨੇ ਖਾਲਸਾ ਹੀ ਹੱਥ ਵਿਖਾ ਦਿੱਤੇ ਤੇ ਫਿਰ ਬਾਅਦ ਵਿੱਚ ਨਾ ਰੌਲਾ ਪਾਇਓ ਕਿ ਅੱਤਵਾਦੀ ਆ ਗਏ, ਭਿੰਡਰਾਂ ਵਾਲਿਆਂ ਦੇ ਬੰਦੇ ਆ ਗਏ, ਬੱਬਰ ਆ ਗਏ।
ਮੈਂ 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 ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਤੁਸੀਂ ਅੱਜ ਸਰਕਾਰਾਂ ਦੇ ਟੌਟ ਬਣੇ ਹੋ, ਇਹੋ ਹੀ ਟੌਟ ਸੂਬਾ ਸਰਹੰਦ ਸੀਗਾ, ਇਹੋ ਹੀ ਇਹੋ ਜਿਹੇ ਹੋਰ ਬੜੇ ਸੀਗੇ। ਐਂਡ ਸਰਕਾਰਾਂ ਉਹਨਾਂ ਦੇ ਉੱਤੋਂ ਆਪਣਾ ਹੱਥ ਖਿੱਚ ਲੈਂਦੀਆਂ ਵਾ। ਸਮਾਂ ਦਸ ਸਾਲ ਲੱਗ ਜਾਣਗੇ, ਪੰਜ ਸਾਲ ਲੱਗ ਜਾਣਗੇ। ਤੁਸੀਂ ਇਸ ਗੱਲ ਨੂੰ ਭੁੱਲ ਜਾਓਗੇ ਕਿ ਤੁਸੀਂ ਸਿੱਖਾਂ ਦੇ ਖਿਲਾਫ ਕੋਈ ਗੱਲ ਕੀਤੀ, ਪਰ ਅਸੀਂ ਨਹੀਂ ਭੁੱਲਾਂਗੇ। ਮੈਂ ਮਰ ਜਾਵਾਂਗਾ, ਮੇਰਾ ਪੁੱਤ ਅੱਗੇ ਤਿਆਰ ਹੋਊਗਾ, ਰਣਜੀਤ ਸਿੰਘ ਚੱਲ ਜਾਊਗਾ ਦੁਨੀਆ ਤੋਂ, ਇਹਦੇ ਬੱਚੇ ਤਿਆਰ ਹੋਣਗੇ, ਸਾਡੇ ਬੱਚੇ ਨਾ ਵੀ ਹੋਣਗੇ, ਕਿਸੇ ਹੋਰ ਸਿੱਖ ਦੇ ਬੱਚੇ ਆ ਜਾਣਗੇ ਉਹ। ਪਰ ਸਾਨੂੰ ਤੁਹਾਡੀਆਂ ਗੱਲਾਂ ਜਿਹੜੀਆਂ ਬਕਵਾਸ ਕੀਤੀ ਯਾਦ ਰਹੂਗੀ। ਜਿਵੇਂ ਸੂਬਾ ਸਰਹੰਦ ਜਵਾਨੀ ਦੇ ਨਸ਼ੇ ਦੇ ਵਿੱਚ ਤੇ ਬਥੇਰੇ ਪਾਪ ਕਰ ਗਿਆ, ਪਰ ਐਂਡ ਉਹਦਾ ਹਸ਼ਰ ਕੀ ਹੋਇਆ? ਤੇ ਸੁਧੀਰ ਸੂਰੀ ਵੀ ਜਿਹੜਾ ਸੀਗਾ ਉਹ ਇਹਨਾਂ ਦੇ ਗਨਮੈਨਾਂ ਦੇ ਸਿਰ ਦੇ ਉੱਤੇ ਬਕਵਾਸ ਕਰ ਗਿਆ, ਐਂਡ ਸਾਰੇ ਪਾਸੇ ਗਨਮੈਨ ਖਲੋਤੇ ਸੀਗੇ ਤੇ ਗਨਮੈਨਾਂ ਦੇ ਵਿੱਚ ਉਹਨੂੰ ਠੋਕਿਆ। ਇੰਦਰਾ ਗਾਂਧੀ ਉਹ ਗਨਮੈਨਾਂ ਦੇ ਵਿੱਚ ਘਿਰੀ ਹੋਈ ਸੀਗੀ, ਆਪਣੀ ਕੋਠੀ ਦੇ ਅੰਦਰ ਸੀਗੇ ਤੇ ਸਿੰਘਾਂ ਦੀ ਜ਼ਮੀਰ ਜਾਗੀ, ਉਹਨਾਂ ਨੇ ਡਾਤਾ। ਬੇਅੰਤਾ ਬੁੱਚੜ ਜਿਹੜਾ ਸੀਗਾ, ਆਲੇ ਦੁਆਲੇ ਗਨਮੈਨ ਰਹਿੰਦੇ ਸੀਗੇ, ਸਿੱਖਾਂ ਨੇ ਉਹਨੂੰ ਵੀ ਮਾਰਤਾ।
ਗੋਬਿੰਦ ਰਾਮ।
ਗੋਬਿੰਦ ਰਾਮ ਜਿਹੜਾ, ਉਹਨੂੰ ਸਿੱਖਾਂ ਨੇ ਜਦੋਂ ਮਾਰਿਆ ਆਪ ਦੇ ਟਿਕਾਣੇ ਤੇ ਨਹੀਂ ਮਾਰਿਆ, ਅਗਲੇ ਦੇ ਘਰ ਜਾ ਕੇ ਮਾਰਿਆ। ਜਨਰਲ ਅਡਵਾਇਰ ਮਾਰਿਆ, ਉਹਦੇ ਘਰ ਮਾਰਿਆ। ਇੰਦਰਾ ਗਾਂਧੀ ਮਾਰੀ, ਉਹਦੇ ਘਰ ਮਾਰੀ। ਬੇਅੰਤ ਸਿੰਘ ਮਾਰਿਆ, ਉਹਦੇ ਦਫ਼ਤਰ 'ਚ ਮਾਰਿਆ। ਗੋਬਿੰਦ ਰਾਮ ਮਾਰਿਆ, ਉਹਦੇ ਦਫ਼ਤਰ ਦੇ ਵਿੱਚ ਮਾਰਿਆ।
ਜਿਹੜੀ ਹਕੂਮਤ ਨੇ
ਪੁਲਿਸ ਪੁਲਿਸ ਜਾਬਰ ਪੁਲਿਸ ਵਾਲਾ ਆ ਜਿਹੜਾ ਹੁਣ ਮਾਰਿਆ ਵਾ ਸੂਬਾ ਸਰਹੰਦ, ਜੇਲ੍ਹ ਦੇ ਵਿੱਚ ਪੁਲਿਸ ਵਾਲਿਆਂ ਦੀ ਸਾਰੇ ਪਾਸੇ ਪਹਿਰੇ ਦੇ ਵਿੱਚ ਮਾਰਿਆ।
ਸੂਬਾ ਸਰਹੰਦ,
ਪਰ ਇਹ ਯਾਦ ਰੱਖਿਓ ਵੀ ਸਾਡਾ ਕਿਸੇ ਧਰਮ ਦੇ ਨਾਲ, ਕਿਸੇ ਬੰਦੇ ਨਾਲ ਕੋਈ ਵੈਰ ਵਿਰੋਧ ਨਹੀਂਗਾ, ਪਰ ਜਦੋਂ ਤੁਸੀਂ ਸਾਡੀ ਕੌਮ ਦੇ, ਸਾਡੇ ਸ਼ਹੀਦਾਂ ਦੇ, ਸਾਡੇ ਗੁਰੂ ਸਾਹਿਬ ਦੇ ਬਾਰੇ, ਸਾਡੀਆਂ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਮਾੜਾ ਬੋਲੋਗੇ ਤੇ ਉਸੇ ਦਿਨ ਤੁਸੀਂ ਆਪਦੀ ਧੁਰ ਦੀ ਟਿਕਟ ਦੇ ਉੱਤੇ ਤੁਹਾਡੇ ਸਾਈਨ ਹੋ ਜਾਂਦੇ ਤੇ ਸਾਡੇ ਵੀ ਸਾਈਨ ਹੋਏ ਹੁੰਦੇ ਆ। ਫਿਰ ਅਸੀਂ ਹੋਈਏ ਜਾਂ ਵੀਰ sandeep singh sunny ਹੋਣ ਜਾਂ ਭਾਈ ਜਗਤਾਰ ਸਿੰਘ ਹਵਾਰਾ ਹੋਏ, ਕਿਸੇ ਦੀ ਵੀ ਸੇਵਾ ਲੱਗ ਸਕਦੀ ਆ। ਸਾਡੀ ਹਜੇ ਤੱਕ ਨਹੀਂ ਲੱਗੀ, ਅਸੀਂ ਵੀ ਲਾਈਨ ਦੇ ਵਿੱਚ ਆ ਸੇਵਾ ਖੱਟਣ ਵਾਸਤੇ, ਕੀ ਪਤਾ ਸਾਨੂੰ ਵੀ ਕੋਈ ਨਾ ਕੋਈ ਚੰਗੀ ਸੇਵਾ ਮਿਲ ਜੇ ਬਸ।
ਇਹ ਯਾਦ ਰੱਖਿਓ ਕਿ ਜੇਕਰ ਉਹ ਮੱਸਾ ਰੰਗੜ ਆਇਆ ਸੀ ਨਾ ਤੇ ਫਿਰ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਵੀ ਜਿਹੜੇ ਉਹ ਆਏ ਸੀ, ਤੇ ਜੇ ਇੰਦਰਾ ਗਾਂਧੀ ਆਈ ਸੀ ਤੇ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਵੀ ਜਿਹੜੇ ਆ ਉਹ ਨਿੱਤਰੇ ਸੀ।
ਹਾਂਜੀ।
ਜੇਕਰ ਜਨਰਲ ਵੈਦਿਆ ਆਇਆ ਤੇ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ ਵਰਗੇ ਜਿਹੜੇ ਸੂਰਮੇ ਆ ਉਹ ਨਿੱਤਰੇ ਸੀ।
ਹੂੰ
ਤੇ ਜੇਕਰ ਆ ਸੂਰੀ ਵਰਗੇ, ਸੂਬਾ ਸਰਹੰਦ ਵਰਗੇ ਆਏ ਤੇ ਫਿਰ ਭਾਈ sandeep singh sunny ਵਰਗੇ ਜਿਹੜੇ ਯੋਧੇ ਆ ਉਹ ਵੀ ਨਿੱਤਰੇ ਸੀ। ਸੋ ਖਾਲਸਾ ਜਿਹੜਾ ਆ ਉਹ ਫਿਰ ਭਾਜੀ ਜਿਹੜਾ ਆ ਚੰਗੀ ਤਰ੍ਹਾਂ ਜਿਹੜਾ ਆ ਮੋੜਦਾ, ਫਿਰ ਇੱਕੀਆਂ ਦੇ ਜਿਹੜੇ ਇਕਵੰਜਾ ਆ ਉਹ ਚੰਗੀ ਤਰ੍ਹਾਂ ਜਿਹੜਾ ਆ ਉਹ ਮੋੜ ਦਿੰਦਾ ਆ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਿਹਾ ਕਰਦੇ ਸਨ ਕਿ ਸਾਡਾ ਜਾਤੀ ਤੌਰ ਤੇ ਕਿਸੇ ਦੇ ਨਾਲ ਕੋਈ ਵੈਰ ਨਹੀਂ, ਨਾ ਹੀ ਕਿਸੇ ਦੇ ਨਾਲ ਕੋਈ ਈਰਖਾ ਆ, ਪਰ ਜੇਕਰ ਸਾਡੇ ਧਰਮ ਨੂੰ ਕੋਈ ਨੇਸਤੋ ਨਾਬੂਦ ਨਾਸ ਕਰਨਾ ਚਾਹੇਗਾ ਤੇ ਖਾਲਸਾ ਬਰਦਾਸ਼ਤ ਨਹੀਂ ਕਰੇਗਾ। ਉਹ ਕਹਿੰਦੇ ਸਨ ਕਿ ਹਿੰਦੂ ਪੱਕਾ ਹਿੰਦੂ ਬਣੇ, ਮੁਸਲਮਾਨ ਪੱਕਾ ਮੁਸਲਮਾਨ ਬਣੇ, ਸਿੱਖ ਪੱਕਾ ਜਿਹੜਾ ਆ ਉਹ ਸਿੱਖ ਬਣੇ। ਪਰ ਜਦੋਂ ਹੁਣ ਹਿੰਦੂ ਸਾਮਰਾਜ ਨੇ ਦਰਬਾਰ ਸਾਹਿਬ ਉੱਤੇ ਹਮਲਾ ਕਰ ਦਿੱਤਾ ਤੇ ਫਿਰ ਸੰਤ ਜਰਨੈਲ ਸਿੰਘ ਨੇ ਸਿਧਾਂਤਕ ਚੁਣੌਤੀ ਵੀ ਦਿੱਤੀ ਤੇ ਹਥਿਆਰਬੰਦ ਜਿਹੜੀ ਆ ਉਹ ਟੱਕਰ ਵੀ ਦਿੱਤੀ। ਸੋ ਸੁਧੀਰ ਸੂਰੀ ਵਰਗੇ ਆਪਣੀਆਂ ਹਰਕਤਾਂ ਦੇ ਕਰਕੇ ਜਿਹੜੇ ਮਾਰੇ ਗਏ, ਸੂਬਾ ਸਰਹੰਦ ਵਰਗੇ ਜ਼ਾਲਮ ਅਫਸਰ ਵੀ ਜਿਹੜੇ ਮਾਰੇ ਗਏ, ਤੇ ਹੁਣ ਜਿਹੜੇ ਆ ਸ਼ਿਵ ਸੈਨਿਕ ਜਾਂ ਹੋਰ ਹਿੰਦੂ ਤਵੀਏ ਜਾਂ ਇਹਨਾਂ ਦੇ ਜਿਹੜੇ ਸੰਦ ਆ ਉਹ ਬਕਵਾਸ ਕਰ ਰਹੇ ਆ, ਉਹਨਾਂ ਨੂੰ ਆਪਣੀਆਂ ਹਰਕਤਾਂ ਤੋਂ ਸਮਾਂ ਰਹਿੰਦਿਆਂ ਹੀ ਜਿਹੜਾ ਆ ਉਹ ਬਾਜ ਆ ਜਾਣਾ ਚਾਹੀਦਾ ਆ।
ਬਾਜ ਆ।
ਇਹ ਨਾ ਹੋਵੇ ਕਿ ਉਹਨਾਂ ਨੂੰ ਕੋਈ ਗੁਰੂ ਕਾ ਬਾਜ ਆ ਕੇ ਜਿਹੜਾ ਆ ਉਹ ਟੱਕਰ ਜਾਵੇ ਤੇ ਬਾਅਦ ਵਿੱਚ ਫਿਰ ਤੁਸੀਂ ਪਿੱਟ ਸਿਆਪਾ ਜਿਹੜਾ ਆ ਉਹ ਕਰਦੇ ਰਹੋ। ਸੋ ਇੰਨੀਆਂ ਕੁ ਗੱਲਾਂ ਸੰਗਤਾਂ ਦੇ ਨਾਲ ਵੀ ਕਰਨੀਆਂ ਸੀ ਤੇ ਆ ਸ਼ਿਵ ਸੈਨਾ ਨੂੰ ਵੀ ਜਿਹੜੀ ਆ ਤਾੜਨਾ ਆ ਉਹ ਕਰਨੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।